ਓਵਰ ਸਪੀਡ ਗੱਡੀਆਂ ਚਲਾਉਣ ਵਾਲੇ ਹੋ ਜਾਣ ਸਾਵਧਾਨ। Dasuya ਓਵਰ ਸਪੀਡ ਗੱਡੀਆਂ ਦੇ ਕੱਟੇ ਗਏ ਚਲਾਨ। ਨਮਸਕਾਰ, ਤੁਸੀਂ ਦੇਖ ਰਹੇ ਹੋ public spot news focus ਤੇ ਮੈਂ ਬਹਾਦਰ ਸਿੰਘ। ਹਰ ਸ਼ਹਿਰ ਵਿੱਚ ਐਂਟਰ ਕਰਦਿਆਂ ਸਪੀਡ ਲਿਮਟ ਦੇ ਸਾਈਨ ਬੋਰਡ ਲੱਗੇ ਹੁੰਦੇ ਹਨ, ਪਰ ਇਹਨਾਂ ਦੀ ਅਣਦੇਖੀ ਕਰਦਿਆਂ ਓਵਰ ਸਪੀਡ ਨਾਲ ਜੋ ਲੋਕ ਸ਼ਹਿਰਾਂ ਵਿੱਚ ਦਾਖਲ ਹੁੰਦੇ ਹਨ ਤੇ ਐਕਸੀਡੈਂਟ ਦਾ ਕਾਰਨ ਬਣਦੇ ਹਨ। ਰੋਡ ਐਕਸੀਡੈਂਟਾਂ ਨੂੰ ਠੱਲ੍ਹ ਪਾਉਣ ਤੇ ਟ੍ਰੈਫਿਕ ਪੁਲਿਸ ਵੱਲੋਂ ਸਪੀਡ ਲਿਮਟ ਰਿਕਾਰਡ ਕਰਕੇ ਓਵਰ ਸਪੀਡ ਵਾਹਨਾਂ ਦੇ ਚਲਾਨ ਕੱਟੇ ਗਏ। ਪੰਜਾਬ ਸਰਕਾਰ ਵੱਲੋਂ ਇਹ ਚੰਗੀ ਪਹਿਲ ਕੀਤੀ ਗਈ ਹੈ। Public spot news focus bureau ਦੇ ਨਾਲ ਬਹਾਦਰ ਸਿੰਘ ਤੇ ਰਜੇਸ਼ ਕੁਮਾਰ ਦੀ ਰਿਪੋਰਟ।
ਇੱਥੇ ਸ਼ਹਿਰ ਦੇ ਅੰਡਰ ਗੱਡੀਆਂ ਕਰ ਗਈਆਂ ਜੀ ਤੇ ਇੱਥੇ ਪੰਜਾਹ ਦੀ ਸਪੀਡ ਆ, ਲੋਕੀ ਸੌ ਸੌ ਤੇ ਆ ਰਹੇ ਆ। ਜਿਹੜੇ ਐਕਸੀਡੈਂਟ ਹੋ ਰਹੇ ਆ ਪੰਜਾਬ ਦੇ ਵਿੱਚ, ਹਜ਼ਾਰਾਂ ਦੇ ਹਿਸਾਬ ਨਾਲ ਲੋਕ ਮਰ ਰਹੇ ਆ। ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਅਸੀਂ ਮਤਲਬ ਡਿਊਟੀ ਲੱਗੀ ਹੈ ਮੇਰੀ ਇਕੱਤੀ ਤਰੀਕ ਤੱਕ ਹੁਸ਼ਿਆਰਪੁਰ ਏਰੀਏ, ਪੰਜਾਬ ਦੇ ਵੱਖ-ਵੱਖ ਜਗ੍ਹਾ ਜਾ ਕੇ ਜਿਹੜੇ ਐਕਸੀਡੈਂਟ ਹੋ ਰਹੇ ਉਹਨਾਂ ਨੂੰ ਕੰਟਰੋਲ ਕਰਨ ਵਾਸਤੇ। ਤੇ ਪੰਜਾਬ ਸਰਕਾਰ ਨੇ ਉਹ ਵੇਖੋ ਸਕਰੀਨਾਂ ਲੱਗੀਆਂ ਹੋਈਆਂ ਵਿੱਚ ਔਰ ਕੈਮਰੇ ਲੱਗੇ ਹੋਏ ਆ ਜਿਹੜੇ ਇੱਕ ਕਿਲੋਮੀਟਰ ਤੋਂ ਸਪੀਡ ਦੀ ਦੱਸ ਦਿੰਦੇ ਆ ਕਿ ਕਿੰਨੀ ਸਪੀਡ ਤੇ ਗੱਡੀ ਆ ਰਹੀ ਆ। ਪਰ ਲੋਕੀ ਮੁਸ਼ਕਲਾਂ ਬਹੁਤ ਆ ਰਹੀਆਂ, ਤੁਹਾਨੂੰ ਪਤਾ ਵੀ ਮੰਨਦਾ ਕੋਈ ਨਹੀਂ। ਅਸੀਂ ਬੋਰਡ ਵੇਖੇ ਨਹੀਂ, ਬੋਰਡ ਮੈਂ ਖੜਦਾ ਹੀ ਉੱਥੇ ਜਿੱਥੇ ਸਾਈਨ ਬੋਰਡ ਲੱਗੇ ਹੁੰਦੇ। ਮੈਂ ਚੰਡੀਗੜ੍ਹ ਤੋਂ ਆਇਆ ਜੀ।
ਅੱਛਾ ਜੀ।
ਆਪਣੇ ਪੰਜਾਬ 'ਚ ਪੰਜਾਬ ਸਰਕਾਰ ਕੋਲ ਇੱਕੋ ਗੱਡੀ ਆ ਜੇ, ਜਿਹੜੇ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਮਰ ਰਹੇ ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਆ।
ਇਹ ਇੱਕ ਹੀ ਗੱਡੀ ਹੈ ਜੀ?
ਅਜੇ ਇੱਕ ਗੱਡੀ ਹੈ, ਵਧਾਉਣਗੇ ਹੁਣ।
ਅੱਛਾ ਜੀ।
ਹਾਂਜੀ,
ਤੇ ਸਰ ਕਿੰਨਾ ਏਰੀਆ ਤੁਹਾਡੇ ਕੋਲ?
ਮੇਰੇ ਕੋਲ ਪੰਜਾਬ ਸਾਰਾ ਹੈ ਜੀ।
ਅੱਛਾ ਜੀ।
ਮੈਂ ਲੋਕਾਂ ਦੇ ਜਿੱਦਾਂ ਨਹੀਂ ਜਿੱਦਾਂ ਇਕੱਤੀ ਤਰੀਕ ਤੱਕ ਮੈਂ ਹੁਸ਼ਿਆਰਪੁਰ ਏਰੀਆ, ਅਗਲਾ ਫਿਰ ਮੈਨੂੰ ਮਿਲ ਜਾਣਾ। ਇਹਦੇ ਆਰਡਰ ਗੱਡੀ ਦੇ ਮੇਰੇ ਕੋਲ ਪਏ, ਚੰਡੀਗੜ੍ਹ ਪੰਜਾਬ ਸਰਕਾਰ ਤੋਂ ਲੱਗੀ, ਸਟੇਟ ਟਰਾਂਸਪੋਰਟ ਕਮਿਸ਼ਨ ਨੇ ਲਾਈ ਹੈ ਜੀ।
ਅੱਛਾ ਜੀ। ਇਹ ਕਿੰਨੀ ਤਰੀਕ ਤੋਂ ਆਰਡਰ ਸ਼ੁਰੂ ਹੋਇਆ ਸਰ?
ਇਹ ਜੀ ਇੱਥੇ ਇੱਕ ਮਤਲਬ ਕਿ ਜ਼ਿਲ੍ਹੇ 'ਚ ਪੰਦਰਾਂ ਦਿਨ ਲਾਉਣਾ, ਕਿਸੇ ਦੇ 'ਚ ਮੈਂ ਮਹੀਨਾ ਲਾਉਣਾ।
ਕੀ ਸ਼ੁਭ ਨਾਮ ਆਪਣਾ ਸਰ?
ਬਲਕਾਰ ਸਿੰਘ ਜੀ।
ਤੇ ਕੀ ਪੋਸਟਿੰਗ ਆਪਣੀ ਸਰ?
ਮੈਂ ਇਹਦੇ ਨਾਲ ਆਪਰੇਟਰ ਹਾਂ ਜੀ, ਮੈਨੂੰ ਮੇਰੀ ਡਿਊਟੀ ਲੱਗੀ ਹੋਈ ਆ, ਮੈਂ ਕਵਰਿੰਗ ਕਰਨੀ ਹੁੰਦੀ ਆ।
ਇਹ ਸਰ ਕਿੱਥੇ ਆਪਣੀ ਪੋਸਟਿੰਗ ਸਰ?
ਹਾਂਜੀ, ਸਿਟੀ ਟ੍ਰੈਫਿਕ ਹੁਸ਼ਿਆਰਪੁਰ ਜੀ।
ਅੱਛਾ, ਕੀ ਸ਼ੁਭ ਨਾਮ ਆਪਣਾ ਸਰ?
ਅਮਰਜੀਤ ਸਿੰਘ ਐਸਆਈ ਜੀ।
ਠੀਕ ਹੈ ਜੀ। ਤੇ ਹੁਸ਼ਿਆਰਪੁਰ ਤੋਂ ਤੁਸੀਂ ਇੱਥੇ ਆਏ?
ਹਾਂਜੀ, ਹੁਸ਼ਿਆਰਪੁਰ ਤੋਂ ਆਏ ਜੀ। ਹਾਂਜੀ,
ਤੇ ਸਰ ਕੀ ਕਹਿਣਾ ਚਾਹੁੰਦੇ ਆ ਟ੍ਰੈਫਿਕ ਦੇ ਨਿ- ਨਿਯਮਾਂ ਮੁਤਾਬਕ?
ਟ੍ਰੈਫਿਕ ਦੇ ਨਿਯਮਾਂ ਦੀ ਇੱਦਾਂ ਜੀ, ਆਪਣੇ ਲੋਕ ਜਿਹੜੇ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਨਹੀਂ ਕਰਦੇ।
ਹਾਂਜੀ।
ਹਰ ਇੱਕ ਸੜਕਾਂ ਤੇ ਮਤਲਬ ਰੋਡ ਸਾਈਨ ਲੱਗੇ ਆ, ਆਪਣੇ ਸ਼ਹਿਰ ਦੇ ਵਿੱਚ ਜਾਣੀ ਕਿ ਪੰਜਾਹ ਦਾ ਆ, ਬਾਹਰ ਆਪਣੇ ਹਾਈਵੇ ਤੇ ਫੋਰ ਲੇਨ ਤੇ ਸੌ ਦਾ ਆ, ਬਾਕੀ ਸਾਰੇ ਆ ਸੱਤਰ ਤੋਂ ਅੱਸੀ ਦੇ ਆ।
ਹਾਂਜੀ,
ਪਰ ਜਿਹੜੇ ਆਪਣੇ ਡਰਾਈਵਰ ਆ, ਇਹ ਫੇਰ ਵੀ ਜਾਣੀ ਕਿ ਇਹਨਾਂ ਓਵਰ ਸਪੀਡ ਗੱਡੀਆਂ ਚਲਾਉਂਦੇ ਆ। ਇਸ ਕਰਕੇ ਪੰਜਾਬ ਸਰਕਾਰ ਜਿਹੜੀ ਗੱਡੀ ਭੇਜੀ ਆ, ਓਵਰ ਸਪੀਡ ਗੱਡੀਆਂ ਨਹੀਂ ਚਲਾਉਣ ਇਸ ਕਰ।
ਹੁਣ ਜੀ ਇੱਕ ਸਾਡੀ ਡਿਊਟੀ ਸਿਰਫ ਓਵਰ ਸਪੀਡ ਜਿਹੜੀਆਂ ਗੱਡੀਆਂ ਚੱਲ ਰਹੀਆਂ,
ਠੀਕ ਹੈ ਜੀ।
ਐਕਸੀਡੈਂਟ ਹੋਣ ਡੇ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਡਿਊਟੀ ਲੱਗੀ।
ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤੇ ਪਬਲਿਕ ਨੂੰ ਕਹਿਣਾ ਚਾਹੁੰਦਾ, ਡਰਾਈਵਰਾਂ ਨੂੰ ਕਹਿਣਾ ਚਾਹੁੰਦਾ ਵੀ ਇੱਕ ਡਰਾਈਵਰ ਚੱਲਦਾ ਹੁੰਦਾ, ਉਹਦੇ 'ਚ ਦਸ ਸਵਾਰੀਆਂ ਬੈਠੀਆਂ, ਉਹਨਾਂ ਦਸਾਂ ਦੀ ਜਾਨ ਜਿਹੜੀ ਉਹ ਡਰਾਈਵਰ ਦੇ ਹੱਥ ਵਿੱਚ ਆ। ਜੇ ਉਹੀ ਕੰਟਰੋਲ ਚੱਲੇ ਘਰ ਦੇ ਵਿੱਚ, ਹੁਣੇ ਗੱਡੀ ਇੱਕ ਲੰਘ ਕੇ ਗਈ ਆ ਇੱਕ ਸੌ ਉੱਨੀ ਤੇ, ਤੋਂ ਇੱਕ ਸੌ ਉੱਨੀ ਤੇ ਉਸ ਕੋਲ ਗੱਡੀ ਕੰਟਰੋਲ ਹੀ ਨਹੀਂ ਹੋਈ। ਮੈਂ ਡਰਾਈਵਰਾਂ ਨੂੰ ਕਹਿਣਾ ਚਾਹੁੰਦਾ ਵੀ ਜਿੱਥੇ ਤੁਸੀਂ ਥੋੜੀ ਜਿਹੀ ਤੇਜ਼ ਵੀ ਰਫ਼ਤਾਰ ਚਲਾਉਣੀ ਆ, ਮਤਲਬ ਸ਼ਹਿਰ ਤੋਂ ਬਾਹਰ ਕਰੋ, ਸ਼ਹਿਰ ਦੇ ਅੰਦਰ ਆਣ ਕੇ ਕੰਟਰੋਲ ਚੱਲੋ।
ਤੇ ਸਰ, ਜਿਹੜੇ ਸ਼ਹਿਰ 'ਚ ਤੁਸੀਂ ਜਿੱਦਾਂ ਹੁਣ ਨਾਕਾ ਲਾਉਂਦੇ, ਉੱਥੇ ਲੋਕਲ ਪੁਲਿਸ ਦਾ ਵੀ ਤੁਸੀਂ ਸਹਿਯੋਗ ਲੈਂਦੇ ਕੋਈ?
ਹਾਂਜੀ ਹਾਂਜੀ ਹਾਂਜੀ, ਆ ਆ ਰਿਹਾ ਮੁੰਡਾ ਗਿਆ ਹੁਣੇ, ਕੋਈ ਬੁਲਾ ਲਿਆ ਸੀ।
ਤੇ ਤੁਹਾਡੇ ਨਾਲ ਹੈਗੀ ਕੋਈ ਲੋਕਲ ਪੁਲਿਸ? ਅੱਛਾ ਜੀ,
ਟ੍ਰੈਫਿਕ ਜਿੱਥੇ ਮੈਂ ਜਾਂਦਾ ਨਾ, ਜਿਹੜੇ ਇਲਾਕੇ 'ਚ ਜਾਂਦਾ ਉੱਥੇ ਦੀ ਟ੍ਰੈਫਿਕ ਵੀ ਇੱਥੇ ਦਾ ਵੀ ਇੰਚਾਰਜ ਨਾਲ ਆ, ਉਹ ਵੀ ਆ ਕੋਈ ਉਹਨੂੰ ਕੰਮ ਪੈ ਗਿਆ, ਆ ਗਿਆ ਹੁਣੇ ਹੀ।
ਠੀਕ ਹੈ ਜੀ,
ਪਰ ਅਸੀਂ ਜਿਹੜੇ ਇਲਾਕੇ 'ਚ ਜਾਣਾ ਨਾ, ਇਹ ਮੇਰੇ ਨਾਲ ਜ਼ਿਲ੍ਹੇ 'ਚੋਂ ਐਸ ਐਸ ਪੀ ਸਾਹਿਬ ਦੇ ਹੁਕਮ ਨਾਲ ਟੀਮ ਲੱਗੀ ਹੋਈ ਆ। ਮੈਂ ਬਕਾਇਦਾ ਆਰਡਰ ਕਰਵਾ ਕੇ, ਮੈਂ ਤੁਹਾਨੂੰ ਆਰਡਰ ਵੀ ਦਿਖਾਉਣਾ, ਜਿਹੜੇ ਐਸ ਐਸ ਪੀ ਸਾਹਿਬ ਦੇ ਆਰ ਟੀ ਓ ਦੇ ਡੀ ਸੀ ਸਾਹਿਬ ਨੂੰ ਮੈਸੇਜ ਗਿਆ ਹੋਇਆ, ਫਿਰ ਮੈਂ ਲੱਗਦਾ, ਉੱਦਾਂ ਨਹੀਂ ਲੱਗਦਾ।
ਠੀਕ ਹੈ ਜੀ। ਤੇ ਸਰ, ਜਿੱਦਾਂ ਹੁਣ ਓਵਰ ਸਪੀਡ ਕੋਈ ਜਾਂਦਾ ਤੇ ਉਹਦੇ?
ਅਸੀਂ ਜੀ ਉਹਦਾ ਚਲਾਨ ਕਰਦੇ ਹਾਂ ਆਰ ਟੀ ਓ ਦਫ਼ਤਰ ਦਾ,
ਹਾਂਜੀ।
ਜੇ ਮੌਕੇ ਤੇ ਕੋਈ ਭੁਗਤਣਾ ਚਾਹੇ ਤੇ ਹਜ਼ਾਰ ਰੁਪਇਆ ਮੌਕੇ ਤੇ ਵੀ।
ਹਾਂਜੀ ਸਰ ਜੀ, ਮੈਂ ਓਵਰ ਸਪੀਡ ਜਾ ਰਿਹਾ ਸੀ ਤੇ ਇਸ ਕਰਕੇ ਚਲਾਨ ਕੀਤਾ ਜਾਵੇ, ਪਰ ਇਹ ਜੋ ਉਪਰਾਲਾ ਕੀਤਾ ਹੈ ਬਹੁਤ ਵਧੀਆ ਹੈ। ਇਸ ਲਈ ਇਹਦੇ ਨਾਲ ਹਾਦਸੇ ਦੀ ਬਹੁਤ ਘੱਟ ਸੰਭਾਵਨਾ ਹੈ।
ਤੇ ਸਰ, ਕਿੰਨੇ ਦਾ ਚਲਾਨ ਕੱਟ ਹੋਇਆ ਤੁਹਾਡਾ? ਇਹ ਚਲਾਨ ਜਿਹੜਾ ਕਿੰਨੇ ਦਾ ਕੱਟ ਹੋਇਆ?
ਚਲਾਨ ਕੱਟ ਹੋਇਆ ਜੀ ਹਜ਼ਾਰ ਰੁਪਏ ਦਾ।
ਹਜ਼ਾਰ ਰੁਪਏ ਦਾ ਜੀ। ਇਹ ਐਟ the spot ਤੁਸੀਂ ਭਰਿਆ ਇਹਨੂੰ?
ਹਾਂਜੀ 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 ਠੀਕ।
ਠੀਕ ਹੈ ਜੀ। ਰਸੀਦ ਮਿਲ ਗਈ ਤੁਹਾਨੂੰ? ਦਿਖਾਇਓ ਜਰਾ।
ਫਾਰਮੈਲਿਟੀ ਪੂਰੀ ਕਰਨਾ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਇਹਦੇ ਬਾਰੇ?
ਲੋਕਾਂ ਨੂੰ ਮੈਸੇਜ ਇਹੀ ਸਰ ਜੀ ਕਿ ਓਵਰ ਸਪੀਡ ਦਾ ਧਿਆਨ ਰੱਖੋ, ਜਿੰਨੀ ਲਿਮਟ ਹੈ ਉਨੀ ਸਪੀਡ ਨਾਲ ਹੀ ਆਪਣੀ ਗੱਡੀ ਚਲਾਓ, ਜਿਸ ਕਰਕੇ ਹਾਦਸਿਆਂ ਨੂੰ ਠੱਲ ਪਾਈ ਜਾ ਸਕੇ, ਆਪਣਾ ਬਚਾਅ।
ਹਾਂ, ਤੁਹਾਨੂੰ ਦੱਸਿਆ ਨਾ ਵੀ ਕਿੰਨੀ ਲਿਮਟ, ਤੇ ਮੁਲਾਜ਼ਮਾਂ ਨੂੰ ਦੱਸਿਆ ਗਿਆ ਵੀ ਕਿੰਨੀ ਲਿਮਟ ਤੇ ਚਲਾਉਣੀ ਗੱਡੀ?
ਹਾਂਜੀ, ਮੁਲਾਜ਼ਮਾਂ ਨੇ ਦੱਸਿਆ ਜਦੋਂ ਸ਼ਹਿਰ 'ਚ ਐਂਟਰ ਕਰਨੇ ਆ ਤੇ ਪੰਜਾਹ ਸੱਠ ਤੱਕ ਹੋਣੀ ਚਾਹੀਦੀ।
ਹਾਂਜੀ ਸਰ, ਜਿਹੜੀ ਮਸ਼ੀਨ ਆ, ਇਹਨੂੰ ਕਿਸ ਤਰ੍ਹਾਂ ਤੁਸੀਂ ਵਰਕ ਕਰ ਰਹੇ?
ਹਾਂਜੀ, ਇਹਦੇ 'ਚ ਸੈਂਸਰ ਲੱਗਿਆ ਜੀ, ਆਹ ਵੇਖੋ ਅਗਲੇ ਪਾਸੇ,
ਹਾਂਜੀ
ਇੱਕ ਕਿਲੋਮੀਟਰ ਤੋਂ ਇਹ ਕਵਰਿੰਗ ਕਰਦਾ ਅੱਗੇ, ਤੇ ਇਹਦੇ ਵਿੱਚ ਰਿਕਾਰਡ ਹੋ ਜਾਂਦੀ ਆ।
ਹਾਂਜੀ।
ਜਿੱਦਾਂ ਹੁਣ ਕੋਈ ਕਹਿੰਦਾ ਜੀ ਮੈਂ ਪੰਜਾਹ ਤੇ ਆ ਰਿਹਾ ਸੀ, ਤੁਸੀਂ ਮੇਰੀ ਗੱਡੀ ਕਿੱਦਾਂ ਡੱਕ ਲਈ, ਮੈਂ ਕਹਾਂ ਤੂੰ ਸੌ ਤੇ ਆ ਰਿਹਾ, ਫਿਰ ਇਹਦੇ ਵਿੱਚ ਨਾ ਰਿਕਾਰਡ ਹੋ ਜਾਂਦੀ, ਉਹਨੂੰ ਫਿਰ ਗੱਡੀ ਉਹਦੀ ਦਿਖਾਈ ਦੀ ਆ, ਭਾਜੀ ਆਹ ਤੁਹਾਡੀ ਗੱਡੀ ਆ, ਤੇ ਤੁਸੀਂ ਮਤਲਬ ਸੌ ਦੀ ਸਪੀਡ ਤੇ ਆ ਰਹੇ ਸੀ ਤੇ ਆਪਣੇ ਉਹਨਾਂ ਦਾ ਫਿਰ ਲਾਇਸੈਂਸ ਲਈਦਾ ਆ, ਕਾਗਜ਼ ਲੈ ਕੇ ਤੇ ਆਰ ਟੀ ਓ ਦਫ਼ਤਰ ਦਾ ਚਲਾਨ ਉਹਨੂੰ ਕਹੀਦਾ ਵੀ ਜੇ ਔਨ the spot ਭੁਗਤ ਸਕਦਾ ਠੀਕ ਹੈ, ਨਹੀਂ ਤੇ ਫਿਰ ਆਰ ਟੀ ਓ ਜਿੱਦਾਂ ਜਿਹੜੇ ਡਿਸਟ੍ਰਿਕਟ ਦੇ ਹੁੰਦਾ ਆ, ਜਿੱਦਾਂ ਹੁਣ ਇੱਥੇ ਮੈਂ ਚੱਲ ਰਿਹਾ Dasuya ਏਰੀਆ 'ਚ, ਇੱਧਰ ਮੈਂ ਇਕੱਤੀ ਤੱਕ ਤਰੀਕ ਤੱਕ ਇੱਧਰ ਘੁੰਮਣਾ ਆ। ਇਹਦੇ ਸਾਰੇ ਚਲਾਨ ਜਿਹੜੇ ਆ ਆਰ ਟੀ ਓ ਦਫ਼ਤਰ ਹੁਸ਼ਿਆਰਪੁਰ ਨੂੰ ਦੇਣੇ ਆ, ਜਾਂ ਕਿ ਜਿਹੜੇ ਕੋਈ ਜ਼ਿਆਦਾ ਤੇਜ਼ ਚੱਲਦਾ ਉਹਦੇ ਤਿੰਨ ਮਹੀਨੇ ਵਾਸਤੇ ਲਾਇਸੈਂਸ ਕੈਂਸਲ ਵੀ ਹੋ ਸਕਦਾ।
ਠੀਕ ਹੈ ਜੀ।
ਮੇਰੀ ਤੇ ਇਹੋ ਬੇਨਤੀ ਆ ਕਿ ਕੰਟਰੋਲ ਚਲੋ ਤਾਂ ਹੀ ਫਾਇਦਾ ਆ, ਨਹੀਂ ਤੇ ਤਿੰਨ ਮਹੀਨੇ ਵਾਸਤੇ ਲਾਇਸੈਂਸ ਵੀ ਕੈਂਸਲ ਹੋ ਸਕਦਾ ਉਹਦਾ, ਜਿਹੜੇ ਉਹ ਜ਼ਿਆਦਾ ਓਵਰ ਹੋ ਜਾਣ।
ਹਾਂਜੀ।
ਇਹ ਐਕਸੀਡੈਂਟ ਤੋਂ ਬਚਾਅ ਤੇ ਹੋਣਾ ਹੀ ਆ। ਉਹਨਾਂ ਨੂੰ ਅਸੀਂ ਚਲਾਨਾਂ ਦੀ ਗਿਣਤੀ ਇਸੇ ਕਰਕੇ ਘੱਟ ਰੱਖੀ ਆ, ਨਹੀਂ ਚਲਾਨ ਬਹੁਤ ਕਰ ਸਕਦੇ ਆ, ਲੇਕਿਨ ਜਿਹਦਾ ਅਸੀਂ ਚਲਾਨ ਕਰਦੇ ਹਾਂ ਪਹਿਲਾਂ ਉਹਨੂੰ ਪੂਰੀ ਜਾਣਕਾਰੀ ਦੇ ਕੇ ਕਿ ਤੈਨੂੰ ਭਾਈ ਐ ਕਰਕੇ ਡੱਕਿਆ, ਤੂੰ ਇੱਥੇ ਗਲਤ ਚੱਲ ਰਿਹਾ, ਇਸ ਕਰਕੇ ਅੱਗੇ ਤੋਂ ਆਪਣਾ ਤੂੰ ਸੁਧਾਰ ਕਰ।